पार्वती बोली शंकर से, सुनिए भोलेनाथ जी, रहना है हर एक जन्म में हमें तुम्हारे साथ जी। वचन दीजिए ना छोड़ोगे कभी हमारा हाथ जी। ओ भोलेनाथ जी, ओ शंकर नाथ जी, ओ भोलेनाथ जी, शंभुनाथ जी, ओ भोलेनाथ जी, ओ शंकर नाथ जी, ओ भोलेनाथ जी, शंभुनाथ जी।
Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਬੀਤੇ ਕੁਝ ਦਿਨਾਂ ਤੋਂ ਅਸੀਂ ਬਟਾਲਾ ਦੇ ਐਸੇ ਨੌਜਵਾਨ, ਐਸੀ ਕੁਝ ਲੜਕੀਆਂ ਨੂੰ ਤੁਹਾਡੇ ਰੂਬਰੂ ਪੇਸ਼ ਕੀਤਾ, ਜਿਨ੍ਹਾਂ ਵੱਖ-ਵੱਖ ਫੀਲਡ ਵਿੱਚ ਮੱਲਾਂ ਮਾਰੀਆਂ। ਅੱਜ ਇੱਕ ਐਸੇ ਨੌਜਵਾਨ ਨੂੰ ਪੇਸ਼ ਕਰਨ ਜਾ ਰਹੇ ਹਾਂ ਜੋ ਕਿ ਸੰਗੀਤ ਦੇ ਖੇਤਰ ਵਿੱਚ ਆਪਣਾ ਨਾਮ ਬਣਾਉਣਾ ਚਾਹੁੰਦਾ ਹੈ, ਇੱਕ ਗਾਇਕ ਬਣਨਾ ਚਾਹੁੰਦਾ ਹੈ, ਸਟਰਗਲ ਕਰ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀ ਉਹ ਸਟਰਗਲ ਕਰ ਰਹੇ ਹਨ, ਕੀ ਕੁਝ ਬਣਨਾ ਚਾਹੁੰਦੇ ਹਨ, ਕਿੱਦਾਂ ਉਹ ਸੰਗੀਤ ਦੀ ਸਾਰੀ ਟ੍ਰੇਨਿੰਗ ਲੈ ਰਹੇ ਹਨ। ਸਤਿ ਸ਼੍ਰੀ ਅਕਾਲ ਭਾਈ, ਸ਼ੁਭ ਨਾਮ ਕੀ ਜੇ, ਕਿੰਨੀ ਏਜ ਹੈ ਤੁਹਾਡੀ?
ਸਰ, ਮੇਰੀ ਉਮਰ ਹੈ ਤੇਈ ਸਾਲ ਤੇ ਨਾਮ ਮੇਰਾ ਮਨਜੀਤ ਰਾਜ ਹੈ। ਉਹਦਾ ਘਰ ਦਾ ਨਾਮ ਮਨਜੀਤ ਕੁਮਾਰ ਰੱਖਿਆ, ਪਰ ਆਰਟਿਸਟ ਨੇਮ ਮਨਜੀਤ ਰਾਜ ਹੈ।
ਮਨਜੀਤ ਰਾਜ ਜੀ, ਕਿੰਨੀ ਸਟੱਡੀ ਕੀਤੀ ਹੈ ਔਰ ਜਿਹੜੀ ਇਹ ਸੰਗੀਤ ਦੀ ਤੁਹਾਨੂੰ ਲਤ ਲੱਗੀ ਹੈ, ਤੁਸੀਂ ਸੰਗੀਤ ਦੇ ਖੇਤਰ ਜਾਣਾ ਚਾਹੁੰਦੇ ਹੋ, ਇਹ ਕਦੋਂ ਦੀ ਲਤ ਲੱਗੀ ਹੈ ਤੁਹਾਨੂੰ? ਸਭ ਤੋਂ ਪਹਿਲਾਂ ਸਟੱਡੀ ਬਾਰੇ ਦੱਸੋ।
ਇਹ ਸਰ, ਮੈਂ ਜਦੋਂ ਦੋ ਹਜ਼ਾਰ ਅਠਾਰਾਂ ਵਿੱਚ ਪਲੱਸ ਟੂ 'ਚ ਹੋਇਆ ਨਾ, ਮੈਨੂੰ ਉਦੋਂ ਹੀ ਇਹ ਲਤ ਲੱਗ ਗਈ ਸੀ ਨਾਲ ਹੀ, ਤੇ ਪਲੱਸ ਟੂ ਫਿਰ ਮੈਂ ਮਸਾਂ ਹੀ ਪਾਸ ਕੀਤੀ ਸੀ, ਕਿਉਂਕਿ ਮਿਊਜ਼ਿਕ ਹੀ ਫਿਰ ਮੈਨੂੰ ਮੇਰਾ ਜਨੂੰਨ ਬਣ ਗਿਆ ਸੀ ਉਸੇ ਟਾਈਮ ਹੀ, ਤੇ ਉਸ ਟਾਈਮ 'ਤੇ ਮੈਨੂੰ ਕੁਛ ਆਉਂਦਾ ਵੀ ਨਹੀਂ ਸੀ, ਤੇ ਉਦੋਂ ਤਾਂ ਮੈਂ ਇੱਦਾਂ ਹੀ ਸਟਰਗਲ ਹੀ ਕਰ ਰਿਹਾ, ਤੇ ਮੇਨ ਤੇ ਮੇਰਾ ਪੈਸ਼ਨ ਮਿਊਜ਼ਿਕ ਹੀ ਹੈ ਜੀ, ਕਿ ਇਹ 'ਚ ਹੀ ਜ਼ਿੰਦਗੀ ਮੇਰੀ, ਹੋਰ ਕੁਛ ਨਹੀਂ।
ਅਸੀਂ ਅਸੀਂ ਵੇਖ ਰਹੇ ਕਾਫੀ ਵਧੀਆ ਤੁਸੀਂ ਗਾ ਰਹੇ ਸੀ। ਇਹ ਸੰਗੀਤ ਦੀ ਸਿੱਖਿਆ ਕਿਸੇ ਕੋਲ ਲਈ ਹੈ ਜਾਂ ਕਿੱਦਾਂ ਤੁਸੀਂ ਇੱਥੇ ਆਪਣਾ ਅਭਿਆਸ ਕਰਦੇ ਹੋ?
ਸਰ, ਮੈਂ ਸਿੱਖਿਆ ਤਾਂ ਨਹੀਂ ਹੈਗਾ ਕਿਸੇ ਕੋਲ, ਪਰ ਮੈਂ ਇਹ YouTube ਤੋਂ ਦੇਖ ਦੇਖ ਕੇ ਵੀਡੀਓ ਤੇ ਘਰੇ ਹੀ ਪ੍ਰੈਕਟਿਸ ਕੀਤੀ ਹੈ ਵੱਧ ਤੋਂ ਵੱਧ ਜ਼ਿਆਦਾ ਮਿਊਜ਼ਿਕ ਦੇ, ਪਰ ਟਾਈਮ ਭੰਨਿਆ ਇਹ 'ਚ ਤੇ ਲਗਨ ਹੈਗੀ ਹੈ। ਬਾਕੀ ਬਹੁਤ ਸਾਰੀ ਗਲਤੀਆਂ ਹੈਗੀਆਂ ਵੈਸੇ, ਪਰ ਮੈਂ ਸਿੱਖਿਆ ਕਿਸੇ ਕੋਲ ਨਹੀਂ ਹੈਗਾ, ਨੌਲੇਜ ਨਹੀਂ ਮੈਂ ਕਿਸੇ ਕੋਲ ਲਈ ਹੈਗੀ, ਬਸ YouTube ਤੋਂ ਵੇਖ ਵੇਖ ਕੇ ਸਿੱਖਿਆ ਮੈਂ ਤਾਂ, ਜੋ ਵੀ ਹੈ।
ਮਨਜੀਤ ਕਿਸ ਕਿਸ ਸਿੰਗਰ ਨੂੰ ਸੁਣਦਾ ਹੈ, ਕਿਸ ਤਰ੍ਹਾਂ ਦੀ ਗਾਇਕੀ ਸੁਣਨਾ ਪਸੰਦ ਹੈ, ਪੰਜਾਬੀ ਸਿੰਗਰ ਜਾਂ ਹਿੰਦੀ ਸਿੰਗਰ ਜਾਂ ਕੋਈ ਬਾਹਰ ਦੇ ਸਿੰਗਰ ਵੀ?
ਮੈਂ ਤਾਂ ਸਰ ਜਦੋਂ ਸ਼ੁਰੂ ਕੀਤੀ ਜਰਨੀ, ਉਦੋਂ ਮੈਂ ਕਮਲ ਖਾਨ ਜੀ ਨੂੰ ਸੁਣਦਾ ਸੀ, ਪਰ ਉਹਨਾਂ ਦੇ ਗਾਣੇ ਬਹੁਤ ਟਫ ਹੁੰਦੇ ਆ ਅਤੇ ਉਹ ਉਹ ਤਾਂ ਮੇਰੀ ਗਾਇਕੀ ਮੇਰੇ ਵੱਸ ਦੀ ਨਹੀਂ ਸੀ, ਪਰ ਮਿਊਜ਼ਿਕ ਮੈਂ ਉਹਨਾਂ ਥਰੂ ਹੀ ਆਇਆ। ਪਰ ਮੇਨ ਮੈਂ ਸੁਣਦਾ ਜਿਵੇਂ ਥੋੜ੍ਹੇ ਰੈਫਰ ਹੋ ਗਏ ਕਿੰਗ, ਫਿਰ ਅਰੀਜੀਤ ਬੋਲੀਵੁੱਡ ਵਿੱਚ, ਬਾਕੀ ਕਮਲ ਖਾਨ ਜੀ ਮੈਂ ਸੂਫੀ ਗਾਣੇ ਸੁਣਦਾ ਜਿਹੜੇ ਉਹ ਬੋਲੀਵੁੱਡ ਗਾਉਂਦੇ ਆ। ਅਤੇ ਬਾਕੀ ਥੋੜ੍ਹੇ ਬਹੁਤ ਹੁਣ ਮੈਂ ਆਪਣੇ ਵੀ ਬਣਾਉਂਦਾ ਲਾਈਵ ਸ਼ੋਟ, ਜਿਵੇਂ ਕਿ ਕੁਛ ਵੀ ਮਿਊਜ਼ਿਕ ਕ੍ਰੀਏਟ ਹੋਵੇ, ਜਿਵੇਂ ਯੂਟਿਊਬ ਵੀ ਲਗਾ ਕੇ ਮੈਂ ਆਪਣੇ ਯੂਟਿਊਬ ਚੈਨਲ 'ਤੇ ਪਾਉਂਦਾ ਰਹਿੰਦਾ। ਮੇਰਾ ਯੂਟਿਊਬ ਚੈਨਲ ਦਾ ਨਾਮ ਮਨਜੀਤ ਰਾਏ ਹੈ ਸਾਰੇ ਪਲੇਟਫਾਰਮ 'ਤੇ, ਅਤੇ ਉੱਤੇ ਮੈਂ ਬੀਟ ਲਾਈਵ ਸ਼ੋਟ ਬਣਾਉਂਦਾ ਰਹਿੰਦਾ। ਥੋੜ੍ਹੇ ਹੁਣ ਆਪਣੇ ਗਾਣੇ ਵੀ ਬਣਾਉਣ ਲੱਗ ਪਏ ਨੇ, ਅਤੇ ਪਹਿਲਾਂ ਤਾਂ ਮੈਨੂੰ ਕੁਛ ਨਹੀਂ ਸੀ ਆਉਂਦਾ ਹੈਗਾ, ਬਸ ਇੱਦਾਂ ਹੀ ਆ।
ਮਨਜੀਤ ਕਿੰਨਾ ਚਿਰ ਇਹਦਾ ਸੰਗੀਤ ਦਾ ਅਭਿਆਸ ਕਰਦਾ, ਕਿੰਨਾ ਚਿਰ ਗਾਇਕੀ ਦਾ ਅਭਿਆਸ ਕਰਦਾ ਤੇ ਕਿਹੜੇ ਟਾਈਮ ਤੇ ਕਰਦੇ ਹੋ ਜਾਂ ਜਦੋਂ ਵੀ ਮੌਕਾ ਮਿਲਦਾ ਉਦੋਂ ਲੱਗੇ ਰਹਿੰਦੇ ਹੋ?
ਹਾਂ, ਇਹ ਤਾਂ ਹੈ ਵੀ ਇਹ ਤਾਂ ਬਾਤ ਹੈ ਕਿ ਆਪਣਾ ਜਦੋਂ ਵੀ ਮੈਨੂੰ ਮੌਕਾ ਮਿਲਦਾ, ਉਹ ਟਾਈਮ ਮੇਰਾ ਮਿਊਜ਼ਿਕ ਵਿੱਚ ਹੀ ਹੁੰਦਾ। ਅਤੇ ਦੂਜੀ ਗੱਲ ਆਪਣਾ ਪਹਿਲਾਂ ਜਦੋਂ ਮੈਂ ਸ਼ੁਰੂ ਕੀਤਾ ਸੀ, ਉਦੋਂ ਤੋਂ ਮੈਂ ਅੱਠ ਅੱਠ ਘੰਟੇ ਵੀ ਰਿਆਜ਼ ਕੀਤਾ, ਦਸ ਦਸ ਘੰਟੇ, ਜਦੋਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਵੀਹ ਤੱਕ। ਬਾਅਦ 'ਚ ਮੈਨੂੰ ਫਿਰ ਸਲੂਨ 'ਤੇ ਕੰਮ ਵਿੱਚ ਵੀ ਪੈਣਾ ਪਿਆ ਸੀ ਕਿ ਆਪਣਾ ਸਟਰਗਲ ਚੱਲ ਰਿਹਾ ਸੀ ਨਾਲ, ਅਤੇ ਫਿਰ ਉਦੋਂ ਧਿਆਨ ਇੱਧਰੋਂ ਹਟ ਗਿਆ। ਹੁਣ ਜਦੋਂ ਮੌਕਾ ਮਿਲਦਾ ਮੈਂ ਉਦੋਂ ਹੀ ਰਿਆਜ਼ ਕਰਦਾ ਅਤੇ ਸਵੇਰੇ ਵੀ ਕਰਦਾ ਥੋੜ੍ਹੀ ਟਾਈਮ, ਪਰ ਦਿਨ ਨੂੰ ਜ਼ਿਆਦਾ ਹੁੰਦਾ ਜਦੋਂ ਮੈਂ ਛੁੱਟੀ ਹੋਵੇ, ਅਤੇ ਉੱਦਾਂ ਤਾਂ ਇੱਦਾਂ ਹੀ ਚੱਲਦਾ ਬਸ ਜਦੋਂ ਮੌਕਾ ਮਿਲ ਜਾਏ।
ਕਹਿੰਦੇ ਨੇ ਕਿ ਗੁਰੂ ਬਿਨਾਂ ਗਤ ਨਹੀਂ, ਸਾਰੇ ਨੇ ਇਹ ਕਹਾਵਤ ਸੁਣੀ ਹੈ ਔਰ ਸਾਰੇ ਸੱਚ ਵੀ ਮੰਨਦੇ ਹੈ। ਕੀ ਮਨ ਚਾਹੁੰਦਾ ਕਿ ਕਿਸੇ ਨਾ ਕਿਸੇ ਨੂੰ ਗੁਰੂ ਧਾਰਨਾ ਹੈ ਜਾਂ ਕਿੱਥੋਂ ਤੱਕ ਪਹੁੰਚਣਾ ਹੈ ਜਾਂ ਕਿਸ ਨਾਲ ਗੁਰੂ ਧਾਰਨਾ ਕਰਨੀ, ਕਿਹਦੇ ਕੋਲ ਸਿੱਖਿਆ ਲੈਣੀ ਥੋੜ੍ਹੀ ਬਹੁਤੀ, ਮਨ 'ਚ ਤਾਂ ਹੋਏਗਾ ਕੁਛ?
ਸਰ, ਸਾਡੇ ਨਾ ਬਟਾਲੇ ਵਿੱਚ ਮੈਨੂੰ ਕਦੀ ਕੋਈ ਲੱਭਾ ਨਹੀਂ ਹੈਗਾ ਇੱਦਾਂ, ਮੈਂ ਕਿਉਂ ਕਹਾਂ ਕਿ ਕੋਈ ਮੇਨ ਗਲੇ 'ਤੇ ਵੋਕਲ ਮੈਨੂੰ ਸਿਖਾ, ਮੈਂ ਵੋਕਲ ਦਾ ਹੀ ਹੈ ਮੇਨ ਮੈਨੂੰ ਸ਼ੌਂਕ, ਅਤੇ ਆਪਣਾ ਮੈਨੂੰ ਇੱਧਰ ਕੋਈ ਮਿਲਿਆ ਨਹੀਂ ਹੈਗਾ ਬਟਾਲੇ ਵਿੱਚ, ਅਤੇ ਅੰਮ੍ਰਿਤਸਰ ਵਿੱਚ ਹੈਗਾ, ਅਤੇ ਫਿਰ ਆਪਣਾ ਬਟਾਲੇ ਰਹਿੰਦਾ ਮੈਂ, ਅਤੇ ਫਿਰ ਉਹਦੇ ਕਰਕੇ ਮੈਂ ਕੋਈ ਗੁਰੂ ਲੱਭਾ ਹੀ ਨਹੀਂ ਕਦੀ। ਫਿਰ ਮੈਂ ਇਸ ਲਈ ਨੈੱਟ ਤੋਂ ਹੀ ਦੇਖ ਦੇਖ ਕੇ ਕੋਰਸ ਸਿੱਖੇ, ਥੋੜ੍ਹਾ ਵਜਾਉਣਾ ਸਿੱਖਿਆ ਅਤੇ ਬਾਕੀ ਪ੍ਰੈਕਟਿਸ ਕਰਦਾ ਮੈਂ ਗਾਣੇ, ਮਤਲਬ ਕਿ ਜਿਹੜੇ ਗਾਣੇ ਮੈਂ ਸੁਣਦਾ ਉਹਨਾਂ ਵਿੱਚੋਂ ਹੀ ਕੰਪੀਟੀਸ਼ਨ ਆਉਂਦੀ, ਮੈਂ ਗਾਣੇ ਬਣਾਉਂਦਾ ਆਪਣਾ, ਇੱਦਾਂ ਹੀ ਚੱਲਦਾ ਬਸ, ਬਾਕੀ ਹੋਰ ਨਹੀਂ।
ਹਿੰਦੀ ਗਾਇਕੀ ਪਸੰਦ ਹੈ ਗਾਉਣ 'ਚ ਕਿ ਪੰਜਾਬੀ ਧਾਰਮਿਕ ਜਾਂ ਦੂਸਰੀ ਗਾਇਕੀ ਵੀ ਕਰਦੇ ਹੋ, ਸਟੇਜਾਂ ਵਾਲੀ, ਕੋਈ ਫਿਲਮਾਂ ਵਾਲੀ, ਕੋਈ ਪੰਜਾਬੀ ਗਾਇਕੀ, ਇਹਦੇ ਬਾਰੇ ਦੱਸੋ।
ਸਰ, ਮੇਰੇ ਨਾ ਇੱਦਾਂ ਸੀ, ਪਹਿਲਾਂ ਤਾਂ ਮੈਂ ਪੰਜਾਬੀ ਗਾ ਇਹ ਗਾਉਂਦਾ ਸੀ, ਪਰ ਮੇਰੇ ਕੋਲ ਗਾਏ ਨਹੀਂ ਜਾਂਦੇ ਹੈਗੇ, ਅਤੇ ਹੁਣ ਜੀ ਆ ਕੇ ਮੈਨੂੰ ਥੋੜ੍ਹਾ ਮੈਨੂੰ ਲੱਗਦਾ ਕਿ ਮੈਂ ਵੋਕਲ ਮੇਰੇ ਥੋੜ੍ਹੀ ਬੋਲੀਵੁੱਡ ਟਾਈਪ ਰੋਮਾਂਟਿਕ ਵਿੱਚ, ਸੂਫੀ ਵਿੱਚ, ਅਤੇ ਰੋਮਾਂਟਿਕ ਵਿੱਚ ਹੀ ਮਤਲਬ ਕਿ ਮੈਂ ਕਰਦਾ, ਜਿਵੇਂ ਜ਼ਿਆਦਾ ਮੇਰੇ ਗਾਣੇ ਬਣਦੇ ਲੜਕੀਆਂ ਦੇ ਉੱਪਰ ਹੀ, ਕਿ ਕੁਛ ਜਿਵੇਂ ਦਿਲ ਟੁੱਟੇ ਤੇ ਹੋਏ ਰੋਮਾਂਟਿਕ, ਉਹਨਾਂ ਦੇ ਉਹਨਾਂ ਦੇ ਉੱਪਰ ਹੀ ਹੁੰਦੇ ਆ, ਅਤੇ ਧਾਰਮਿਕ ਸੌਂਗ ਮੈਂ ਗਾ ਹੀ ਨਹੀਂ ਸਕਦਾ, <laughs> ਮੇਰੇ ਕੋਲ ਉਹ ਬੜੇ ਟਫ ਲੱਗਦੇ ਮੈਨੂੰ। ਮੈਂ ਸਿਰਫ ਗਾਣੇ ਬਣਾਉਂਦਾ ਰੋਮਾਂਟਿਕ ਵਗੈਰਾ।
ਤੁਸੀਂ ਹੁਣੇ ਗਾਇਆ ਨਾ ਇੱਕ ਧਾਰਮਿਕ ਗੀਤ ਸੁਣਾਇਆ ਤੁਸੀਂ ਭਜਨ,
ਹਾਂ, ਉਹ ਤੋਂ ਭਜਨ ਹੈ ਨਾ ਉਹ ਵੀ, ਹਾਂ ਹਾਂਜੀ, ਉਹ ਤੋਂ।
ਕਿੰਨੀ ਏਜ ਹੈ?
ਮੇਰੀ ਮੇਰੀ ਤਾਂ ਤੇਈ ਸਾਲ ਉਮਰ ਹੋ ਗਈ ਹੁਣ।
ਤੇਈ ਸਾਲ ਦੀ ਉਮਰ 'ਚ ਟੁੱਟੇ ਦਿਲ ਵਾਲੇ ਗੀਤ, ਕੀ ਹੋ ਗਿਆ?
<laughs> नहीं नहीं, वो बात तो नहीं है वैसे अपना थोड़ी जर्नी। आपको मैं एक ही बात बोलूँगा कि चलो वैसे मोहब्बत भी ज़रूरी है ज़िंदगी में, क्योंकि मोहब्बत करोगे तो तभी तो दिल में आएगा बयान कि कैसे लड़कियों पे बनाना है ना गाना तो, और दिल टूटा हुआ है ना। बाकी वैसे मेरा तो नहीं है ऐसा रोल, वैसे मैं मानता हूँ कि ये बात मैं फिल्म में देखता हूँ, वैसे थोड़ी रोमांटिक तो देखता हूँ, ऐसे परेशान होते। वैसे <clears throat> आप यही देख लो कि जिनको उनकी मोहब्बत मिल जाती है तो वो तो अच्छे हैं, जिनको नहीं मिलती उनका तो बुरा है ना। तो फिर उनके ऊपर भी मैं बनाता हूँ कि थोड़ा बहुत मैं बातें करता हूँ उसमें, वही बातें कि थोड़ा समझ लो आप।
ਇਹ ਮੰਨ ਲਈਏ ਕਿ ਦਿਲ ਟੁੱਟਿਆ, ਪਰ ਦਿਲ ਟੁੱਟਣ ਨੂੰ ਤੁਸੀਂ ਚੰਗੇ ਪਾਸੇ ਲੈ ਕੇ ਜਾ ਰਹੇ ਹੋ ਕਿ ਮੈਂ ਸੰਗੀਤ ਸਿੱਖਣਾ ਹੈ, ਗਾਉਣਾ ਹੈ ਤੇ ਕੁਝ ਬਣਨਾ ਹੈ।
ਹਾਂ, ਉਹੀ ਮਤਲਬ ਕਿ ਮੈਂ ਮੇਰੇ ਸੰਗੀਤ ਵਿੱਚ ਇਹ ਹੁੰਦਾ ਨਾ ਕਿ ਜਿਵੇਂ ਦਿਲ ਟੁੱਟੇ ਹੁੰਦੇ ਆ ਨਾ, ਜਿਵੇਂ ਪਿਆਰ ਦੀ ਹੈ ਨਾ ਗੱਲਾਂ ਹੁੰਦੀਆਂ ਕਿ ਲੜਕੀ ਉੱਪਰ।
ਇਹੀ ਤਾਂ ਮੈਂ ਕਹਿ ਰਿਹਾ ਕਿ ਤੇਈ ਸਾਲ ਦੀ ਉਮਰ 'ਚ ਏਡੀਆਂ ਵੱਡੀਆਂ ਗੱਲਾਂ, ਸ਼ਿਵ ਕੁਮਾਰ ਬਟਾਲਵੀ ਦੇ ਤੁਸੀਂ ਸ਼ਹਿਰ ਤੋਂ ਹੋ, ਉਹਨਾਂ ਬੜਾ ਦਰਦ ਬਿਆਨ ਕੀਤਾ।
ਹਾਂਜੀ।
ਹਾਲਾਂਕਿ ਕਿਹਾ ਜਾਂਦਾ ਕਿ ਉਹਨਾਂ ਨੂੰ ਵੀ ਇਹੋ ਜਿਹੀ ਕੋਈ ਮੁਹੱਬਤ ਨਹੀਂ ਹੋਈ, ਪਰ ਅੱਜ ਤੁਸੀਂ ਤਾਂ ਦੱਸ ਦਿਓ ਕਿ ਤੇਈ ਸਾਲ ਦੀ ਉਮਰ 'ਚ ਤੁਸੀਂ ਇੱਕ ਸੈਡ Song ਗਾਉਣ ਲੱਗ ਪਏ ਹੋ, ਰੋਮਾਂਟਿਕ Song ਗਾਉਣ ਲੱਗ ਪਏ ਹੋ, ਇਹੋ ਜਿਹੀ ਕੀ ਗੱਲ ਹੋ ਗਈ ਹੈ?
ਗੱਲ ਇੱਦਾਂ ਵਾ ਕਿ ਸਰ ਆਪਣਾ ਪਹਿਲੀ ਗੱਲ ਤੋਂ ਇਹ ਉਮਰ 'ਚ ਸਾਰਿਆਂ ਦਾ ਇਹ ਪਾਸੇ ਧਿਆਨ ਜਾਂਦਾ ਵਾ, ਅਤੇ ਮੈਂ ਆਪਣੇ ਆਪ 'ਤੇ ਕੰਟਰੋਲ ਇਸ ਤਰੀਕੇ ਰੱਖਿਆ ਦਾ ਵਾ ਕਿ ਆਪਣਾ ਮੈਨੂੰ ਮਿਊਜ਼ਿਕ ਦਾ, ਪਹਿਲਾਂ ਮੈਂ ਮਿਊਜ਼ਿਕ 'ਚ ਕੁਛ ਬਣਾ, ਅਤੇ ਇਸ ਲਈ ਮੈਂ ਵੈਸੇ ਇਹ 'ਤੇ ਧਿਆਨ ਨਹੀਂ ਦਿੰਦਾ ਹੈਗਾ। ਪਰ ਮੈਂ ਨਾ ਕੁਝ ਆਪਣੇ ਯਾਰ ਦੋਸਤਾਂ ਤੋਂ ਪਤਾ ਲੱਗਦਾ ਹੀ ਹੈ ਨਾ, ਆਪਣੇ ਲੋਕਾਂ ਦਾ ਪਤਾ ਹੀ ਹੁੰਦਾ ਨਾ ਕਿ ਕੀ ਚੱਲਦਾ ਪਿਆ, ਕੀ ਨਹੀਂ ਚੱਲਦਾ ਪਿਆ। ਅਤੇ ਉਹ ਚੀਜ਼ ਵੇਖ ਕੇ ਹੀ ਪਤਾ ਲੱਗ ਗਿਆ ਕਿ ਕੁਛ ਕਿ ਹੈ ਨਾ ਕਿੱਦਾਂ ਲੋਕ ਦੁਖੀ ਹੁੰਦੇ ਇਸ਼ਕ ਵਿੱਚ ਹੈ ਨਾ, ਅਤੇ ਉਹੀ ਚੀਜ਼ਾਂ ਫਿਰ ਉਹਨਾਂ ਨੂੰ ਮੈਂ ਯਾਦ ਕਰਦਾ ਤਾਂ ਉਹ ਫਿਰ ਦਿਲ ਤੋਂ ਆਪਣੇ ਆਪਣੀ ਫੀਲਿੰਗ ਵਿੱਚ ਹੀ ਨਿਕਲ ਆਉਂਦੇ ਆ ਕਿ ਆਪਣੀ ਫੀਲਿੰਗ ਹੀ ਆ ਜਾਂਦੀ ਹੈ, ਪਰ ਉੱਦਾਂ ਕਦੀ ਹੋਇਆ ਨਹੀਂ ਇਹਦੇ ਨਾਲ।
ਤੁਸੀਂ ਗੋਲ ਗੋਲ ਗੱਲਾਂ ਨਾਲ ਸਹੀ ਜਵਾਬ ਦੇ ਰਹੇ ਹੋ। ਮੈਂ ਹੁਣ ਇੱਕ ਬੇਨਤੀ ਜ਼ਰੂਰ ਕਰਾਂਗਾ ਤੁਹਾਨੂੰ, ਹੁਣ ਤੁਸੀਂ ਇੱਕ ਰੋਮਾਂਟਿਕ ਗੀਤ ਜਾਂ ਸੈਡ Song ਥੋੜ੍ਹਾ ਸੁਣਾ ਦਿਓ ਤਾਂ ਕਿ ਤੁਹਾਨੂੰ ਸੁਣਨ ਵਾਲੇ ਨੂੰ ਪਤਾ ਲੱਗੇ ਕਿ ਸੈਡ Song ਗਾ ਰਿਹਾ।
ਅਤੇ ਨਹੀਂ ਤੇ ਆਪਣਾ ਮੈਂ ਆਪਣਾ ਲਾਈਵ ਸ਼ੋਅ ਨਾ ਬਣਾਉਂਦਾ ਕਿ ਕੁਛ ਵੀ ਕੋਈ ਮਿਊਜ਼ਿਕ ਕ੍ਰੀਏਟ ਕਿ ਕੁਛ ਵੀ ਕਿ ਜਿਵੇਂ
ਕੁਛ ਵੀ ਗਾਓ, ਆਪਣਾ ਗਾਓ ਕੁਛ। ਲਓ ਜੀ, ਮਨਜੀਤ ਜੀ ਹੁਣ ਰੋਮਾਂਟਿਕ ਜਾਂ ਕੋਈ ਸੈਡ Song ਤੁਹਾਡੇ ਰੂਬਰੂ ਪੇਸ਼ ਕਰਨਗੇ, ਸ਼ਾਇਦ ਉਹਨਾਂ ਦੀ ਜ਼ਿੰਦਗੀ ਨਾਲ ਰਿਲੇਟਡ।
ਕੁਝ ਵੀ ਸਰ ਮੈਂ ਸੋਚੂਗਾ ਕਿ ਆਪਣਾ ਵੈਸੇ ਲਾਈਵ ਸ਼ੋਅ ਹੀ ਮਤਲਬ ਕਿ ਕੁਛ ਵੀ ਨਹੀਂ ਪਤਾ ਮੈਂ ਕੀ ਗਾਣਾ ਜਾਂ ਨਹੀਂ ਗਾਣਾ, ਬਸ ਸੋਚ ਕੇ ਗਾਊਂਗਾ ਕਿ ਕੁਛ ਵੀ। ਅਤੇ ਹੋ इश्क की बातें क्या करूं, इश्क है बर्बादियां, इश्क में सब बर्बाद है, सब है राखियां, इश्क में जो ऐसे धोखे टूटे हैं ख्वाब, लूटे से मैं मांगू कैसे हसाब, छोड़ गई वो तोड़ गई मेरा दिल।
प्यार करके भी बोले प्यार नहीं है, प्यार करके भी बोले प्यार नहीं है, छोड़ के भी बोले छोड़ा नहीं है, साथी है क्या ये दुनिया, ये इश्क है जहाँ बर्बादियाँ समझ ना पाया, ये इश्क है, है, है क्या है बर्बादियाँ।
Thank you, thank you, thank you Manjeet ji. ਜੇ ਮੈਂ ਗਲਤ ਨਹੀਂ ਆ ਤੇ ਇਹ ਜਿਹੜਾ ਮਿਊਜ਼ਿਕ ਆ, ਜਿੱਦਾਂ ਤੁਸੀਂ ਗਾ ਰਹੇ ਹੋ, ਜਿਹੜੀ ਤੁਸੀਂ ਸ਼ੈਲੀ 'ਚ ਗਾ ਰਹੇ ਹੋ, ਜਿਸ ਫੀਲਿੰਗ ਨਾਲ ਗਾ ਰਹੇ ਹੋ, ਇਹ ਹਿੰਦੀ ਮਿਊਜ਼ਿਕ ਇੰਡਸਟਰੀ ਦੇ ਜਿਹੜੇ ਹਿੰਦੀ ਫਿਲਮਾਂ 'ਚ ਗਾਉਂਦੇ ਅਭੀਜੀਤ, ਕਾਫੀ ਜ਼ਿਆਦਾ ਉਹ ਤੋਂ ਤੁਸੀਂ, ਹਰੀਜੀਤ, ਕਾਫੀ ਜ਼ਿਆਦਾ ਉਸ ਤੋਂ ਤੁਸੀਂ ਪ੍ਰਭਾਵਿਤ ਲੱਗਦੇ ਹੋ, ਕਿਉਂਕਿ ਅਸੀਂ ਵੀ।
ਹਾਂਜੀ, ਹਾਂ, ਅਰੀਜੀਤ ਹੈ। ਹਾਂਜੀ ਹਾਂਜੀ, ਮੈਂ ਉਹ ਗਾਣੇ ਸੁਣਦਾ, ਉਹੀ ਗਾਣੇ ਮੈਂ ਜ਼ਿਆਦਾ ਸੁਣਦਾ ਅਤੇ ਅੱਜ ਤਾਂ ਮੇਰਾ ਗਲਾ ਵੀ ਵੈਸੇ ਬੈਠਾ ਹੋਇਆ ਸੀ ਅਤੇ ਬਸ ਉਹਦੇ ਗਾਣੇ। ਬਾਕੀ ਇਹ ਆ ਕਿ ਉਹਨਾਂ ਦੀ ਕੰਬੀਨੇਸ਼ਨ ਹੁੰਦੀ ਆ, ਬਸ ਇਹ ਕਿ ਮੈਂ ਫੀਲ ਕਰ ਲਾਂਗਾ ਜੋ ਆਪਣੀ ਪੰਜਾਬੀ ਲਿਰਿਕਸ ਹੁੰਦੀਆਂ, ਕੁਛ ਵੀ ਮੈਂ ਜੋ ਦਿਲ 'ਚ ਆ ਜੇ ਅਤੇ ਬਿਆਨ ਕਰ ਦਿੰਦਾ ਵਾਂ ਕਿ ਬਾਕੀ ਨਜ਼ਰ ਰੱਖਦਾ ਕਿ ਲੜਕੀ ਉੱਪਰ ਨਜ਼ਰ ਰੱਖਦਾ ਕਿ ਉਹਨਾਂ ਦੀ ਹੈ ਨਾ ਜੋ ਫੀਲਿੰਗਸ ਹੁੰਦੀਆਂ।
ਮਨਜੀਤ ਜੀ, ਕੀ ਕੁਛ ਪਰਹੇਜ਼ ਰੱਖਦੇ ਹੋ? ਕਿਉਂਕਿ ਸਿੰਗਰ ਬਣਨ ਵਾਸਤੇ, ਚਲੋ ਮੌਸਮ ਤੇ ਉਸ ਤਰ੍ਹਾਂ ਦਾ ਹੀ ਵੇਖ ਰਹੇ, ਤੁਹਾਡਾ ਗਲਾ ਵੀ ਥੋੜ੍ਹਾ ਪਹਿਲਾਂ ਵੀ ਇੰਟਰਵਿਊ ਤੋਂ ਪਹਿਲਾਂ ਵੇਖਿਆ ਥੋੜ੍ਹਾ ਗਲਾ ਖਰਾਬ ਹੈ, ਪਰ ਫਿਰ ਵੀ ਤੁਸੀਂ ਗਾਇਆ।
ਹੂੰ
ਕੀ ਕੁਝ ਤੁਸੀਂ ਪਰਹੇਜ਼ ਰੱਖਦੇ ਹੋ ਗਲੇ ਵਾਸਤੇ? ਐਜ ਅ ਸਿੰਗਰ ਬਣਨ ਵਾਸਤੇ ਤੁਸੀਂ ਕੀ ਕੁਝ ਪਰਹੇਜ਼ ਰੱਖਦੇ ਹੋ?
ਸਰ, ਮੈਂ ਝੂਠ ਕਿਉਂ ਬੋਲਾਂਗਾ, ਜਦੋਂ ਮੈਂ ਸ਼ੁਰੂ ਕੀਤਾ ਸੀ ਨਾ, ਉਦੋਂ ਮੈਂ ਬਹੁਤ ਪਰਹੇਜ਼ ਕੀਤਾ ਸੀ। ਠੰਡਾ ਪਾਣੀ ਵੀ ਛੱਡਤਾ, ਪਰੌਂਠੀਆਂ ਜੋ ਖਾਂਦਾ ਸੀ ਸਭ, ਉਹ ਤਲੀਆਂ ਚੀਜ਼ਾਂ ਸਾਰੀਆਂ ਬੰਦ ਕਰਤੀਆਂ ਅਤੇ ਘਰ ਵਾਲੇ ਵੀ ਬੋਲਦੇ ਇਹ ਕਿਆ ਕਰ ਰਿਹਾ ਹੈ ਨਾ, ਤੋ ਬਸ ਮੈਂ ਪਰਹੇਜ਼ ਰੱਖਿਆ ਸੀ ਉਦੋਂ। ਹੁਣ ਮੈਂ ਥੋੜ੍ਹੀ ਬਹੁਤੀ ਠੰਡੀ ਚੀਜ਼ਾਂ ਤੋਂ ਪਰਹੇਜ਼ ਰੱਖਦਾ ਵਾਂ ਅਤੇ ਬਸ ਇਹ ਕਿ ਮੈਂ ਜਦੋਂ ਅੱਜ ਹੁਣ ਆਪਣਾ ਇੰਟਰਵਿਊ ਤੋਂ ਪਹਿਲਾਂ ਹੀ ਮੈਂ ਸ਼ੋਰਟ ਬਣਾ ਰਿਹਾ ਸੀ ਆਪਣੇ, ਉਹਦੇ ਵਿੱਚ ਥੋੜ੍ਹਾ ਵੋਕਲ ਨੂੰ ਮੈਂ ਯੂਜ਼ ਕੀਤਾ ਜ਼ਿਆਦਾ ਅਤੇ ਉਹ ਫਿਰ ਉਹਦੇ ਲਈ ਫਟਿੰਗ ਹੋ ਗਈ ਗਲੇ 'ਚ।
ਮਨ 'ਚ ਤਮੰਨਾ ਮਨ 'ਚ ਤਮੰਨਾ ਕਿ ਹਰੀਜੀਤ ਨੂੰ ਮਿਲਣਾ ਜ਼ਿੰਦਗੀ ਦੇ ਵਿੱਚ, ਕਿਉਂਕਿ ਕਾਫੀ ਤੁਸੀਂ ਗਾਇਕੀ ਕਲੋਜ਼
ਅਤੇ ਬਾਕੀ ਹਾਂ, ਉਹਨਾਂ ਦੇ ਗਾਣੇ ਮੈਂ ਬਹੁਤ ਸੁਣੇ ਆ। ਉਹ ਤਾਂ ਤਮੰਨਾ ਸਰ ਪੂਰੀ ਦੁਨੀਆ ਦੀ ਮੇਰੀ ਨਹੀਂ ਹੈਗੀ, ਉਹ ਤਾਂ ਬੜੇ ਵਰਲਡ ਦੇ ਫੇਮਸ ਸਿੰਗਰ ਆ ਅਤੇ ਰਾਮ ਜੀ ਨੇ ਚਾਹਿਆ ਤਾਂ ਜਲਦੀ ਹੋਊਗਾ ਉਹ ਕੰਮ। ਇੱਛਾ ਹੈਗੀ ਆ ਬਹੁਤ ਜ਼ਿਆਦਾ ਕਿ ਉਹਨਾਂ ਨੂੰ ਕਦੀ ਰੂਬਰੂ ਦੇਖੀਏ, ਕਿਉਂਕਿ ਮੈਂ ਮੇਨ ਉਹਨਾਂ ਦੇ ਗਾਣੇ ਸੁਣ ਸੁਣ ਕੇ ਫਿਰ ਅੱਗੋਂ ਨਵੇਂ ਸਿੰਗਰ ਆਏ, ਉਹਨਾਂ ਨੂੰ ਸੁਣ ਸੁਣ ਕੇ ਥੋੜ੍ਹੇ ਬਹੁਤ ਉਹਨਾਂ ਵਿੱਚੋਂ ਹੀ ਪਤਾ ਲੱਗਾ।
ਸਟੇਜ 'ਤੇ ਕਦੀ ਗਾਇਆ, ਕਿਸੇ ਸ਼ੋਅ 'ਚ ਕਦੀ ਗਾਇਆ, ਜਾਂ ਕਿੱਦਾਂ ਜਿੱਦਾਂ ਲਾਗੇ ਛਾਗੇ ਕਿਤੇ ਰਾਮਲੀਲਾ ਲੱਗਦੀ ਹੈ, ਉੱਥੇ ਕਿਸੇ ਨੇ ਬੁਲਾ ਲਿਆ ਹੋਵੇ, ਜਾਂ ਕਿਸੇ ਜਾਗਰਣ 'ਚ ਮੌਕਾ ਮਿਲਿਆ ਹੋਵੇ, ਜਾਂ ਕੋਈ ਸਕੂਲ ਕਾਲਜ ਦੀ ਸਟੇਜ ਹੋਵੇ?
ਅਤੇ ਮੈਨੂੰ ਯਾਦ ਹੈ ਇੱਕ ਵਾਰੀ ਮੈਂ ਨਾ ਜਦੋਂ ਦੋ ਹਜ਼ਾਰ ਅਠਾਰਾਂ ਵਿੱਚ ਹੀ ਮੈਨੂੰ, ਮੈਂ ਤੁਹਾਨੂੰ ਇੱਕ ਗੱਲ ਕਰਨ ਲੱਗਾ ਕਿ ਹੁਣ ਤਾਂ ਚਲੋ ਮੈਂ ਥੋੜ੍ਹਾ ਵਧੀਆ ਗਾ ਲੈਂਦਾ, ਜਦੋਂ ਮੇਰਾ ਉਹ ਟਾਈਮ ਸੀ ਨਾ ਦੋ ਹਜ਼ਾਰ ਅਠਾਰਾਂ 'ਚ, ਉਦੋਂ ਗੱਲਾਂ ਕੁਛ ਹੋਰ ਸੀ, ਉਦੋਂ ਮੈਨੂੰ ਕੁਛ ਵੀ ਨਹੀਂ ਮਿਊਜ਼ਿਕ ਦਾ ਪਤਾ ਹੈਗਾ। ਅਤੇ ਮੈਂ ਇੱਕ ਵਾਰੀ, ਮੈਨੂੰ ਯਾਦ ਹੈ, ਮੈਂ ਸਕੂਲੇ ਗਾਇਆ ਸੀ ਆਪਣੇ ਆਪਣੇ ਸਾਡੇ ਪਾਸ ਹੀ ਐਮ ਡੀ ਪਬਲਿਕ ਸਕੂਲ ਹੈ ਸਾਡੇ ਐਮ ਸੀ ਦਾ, ਉੱਥੇ ਮੈਂ ਗਾਇਆ ਸੀ।
ਕਿਹੜੇ ਸਕੂਲ?
ਮੈਂ ਆਪਣੇ ਵੱਲ ਪੂਰੀ ਤਿਆਰੀ ਕਰਕੇ ਗਿਆ ਕਿ ਜੋਸ਼ 'ਚ ਐਂ ਪੂਰਾ ਕਰੂੰਗਾ, ਮੈਂ ਚੰਗੀ ਤਰ੍ਹਾਂ ਧਮਾਲ ਪਾਊਂਗਾ ਅਤੇ ਅੱਗੇ ਜਾ ਕੇ ਪਤਾ ਲੱਗਾ ਹੀ ਨਹੀਂ ਕੁਛ ਕਿ ਆਪਣਾ ਮਿਊਜ਼ਿਕ ਤਾਂ ਕੁਛ ਹੋਰ ਅਲੱਗ ਹੁੰਦਾ ਹਿਸਾਬ। ਮਾਈਕ ਵੱਲ ਮੈਂ ਕਿਹਾ ਕਿ ਮੇਰੀ ਡਬਲ ਵਾਈ ਕਰਤੀ ਉਹਨੇ, ਡਬਲ ਐਸੀ ਕੀਤੀ, ਉਹ ਡਬਲ ਡਬਲ ਵੋਕਲ ਵੱਜੇ ਅਤੇ ਪਤਾ ਤਾਂ ਮੈਨੂੰ ਕੁਛ ਵੀ ਨਹੀਂ ਉਦੋਂ। ਅਤੇ ਉਦੋਂ ਇਹ ਕਿ ਬੇਇੱਜ਼ਤੀ ਮੇਰੀ ਬਹੁਤ ਹੋਈ ਉਦੋਂ ਸੀ।
ਪਰ ਮੈਨੂੰ ਉਦੋਂ ਯਾਦ ਹੈ ਕਿ ਮੇਰੀ ਮੰਮਾ ਸੀ ਨਾ ਜਿਹੜੇ, ਉਹਨਾਂ ਮੇਰੀ ਮੰਮਾ ਨੇ ਮੇਰੀ ਮੰਮਾ ਨੂੰ ਤੂੰ ਮੇਰੇ ਤੋਂ ਪੰਜਾਹ ਰੁਪਏ ਵਾਰੇ ਸੀ ਅਤੇ ਸਾਰੇ ਹੱਸ ਰਹੇ ਸੀ ਅਤੇ ਮੇਰੇ ਉਹ ਤੋਂ ਹੀ ਲਗਨ ਹੈਗੀ ਕਿ ਮੇਰੀ ਕਿ ਆਪਣਾ ਮੈਂ ਕਦੀ ਰੁਕਣਾ ਨਹੀਂ ਹੈਗਾ, ਕੁਛ ਵਧੀਆ ਕਰਨਾ ਬੈਸਟ ਜ਼ਿਆਦਾ। ਅਤੇ ਉਦੋਂ ਦਾ ਮੈਂ ਲੱਗਾ ਹੋਇਆ ਅਤੇ ਉਦੋਂ ਮੈਨੂੰ ਬੇਇੱਜ਼ਤੀ ਹੋਣ ਤੋਂ ਬਾਅਦ ਹੁਣ ਮੈਂ ਲਾਈਵ ਸ਼ੋਅ ਕੀਤੇ, ਥੋੜ੍ਹੇ ਬਹੁਤੇ ਗਾਇਆ ਲਾਈਵ 'ਚ। ਬਾਕੀ ਇੰਨਾ ਵੀ ਠੀਕ ਨਹੀਂ ਚੱਲਦਾ ਪਿਆ ਲਾਈਵ ਸ਼ੋਅ, ਕਿਉਂਕਿ ਆਪਣਾ ਇਹ ਜਾਣਦੇ ਕੌਣ ਆ ਉਹਨਾਂ ਨਾ ਅਤੇ ਥੋੜ੍ਹੀ ਬਹੁਤ।
ਮੇਰਾ ਇੱਕ ਕੁਐਸਚਨ ਹੈ ਹੋਰ, ਕੋਈ ਭਵਿੱਖ ਵਿੱਚ ਕੈਸਟ ਕਰਨ ਦਾ ਇਰਾਦਾ, ਕੋਈ ਭਜਨ ਗੀਤ ਜਾਂ ਕੋਈ ਰੋਮਾਂਟਿਕ Song ਜਲਦੀ ਦਰਸ਼ਕਾਂ ਨੂੰ ਸੁਣਨ ਵਾਸਤੇ ਮਿਲੇਗਾ? YouTube 'ਤੇ ਕਾਫੀ ਵੀਡੀਓ ਤੁਹਾਡੀਆਂ ਹੈਗੀਆਂ।
ਹਾਂ, ਉਹ ਲਾਈਵ ਸ਼ੋਟ ਬਣਾਉਣਾ ਨਾ ਕਿ ਕੁਛ ਵੀ ਬੀਟ ਲਾਈ ਮੈਂ ਅਤੇ ਉਹ
ਕੋਈ ਰਿਕਾਰਡਿੰਗ ਚੀਜ਼ ਹੈਗੀ, ਕੋਈ ਗੀਤ ਜਾਂ ਭਜਨ ਕੁਛ?
ਇੱਕ ਮੈਂ ਗਾਣਾ ਕੀਤਾ ਪਿੱਛੇ ਜੀ, ਸੱਚੀ ਬੜੀ ਸੋਹਣੀ, ਅਤੇ ਥੋੜ੍ਹਾ ਰਿਸਪੋਂਸ ਵਧੀਆ ਹੈ ਮੇਰੇ YouTube channel 'ਤੇ, ਅਤੇ ਅੱਗੋਂ ਹੋਰ ਵੀ ਗਾਣੇ ਲਿਖੇ ਹੋਏ ਆ ਉਹ, ਪਰ ਇਹ ਹੌਲੀ ਹੌਲੀ ਕਰੂੰਗਾ। ਬਾਕੀ ਮੈਂ ਇੱਕ ਗਾਣਾ ਲਿਖਿਆ ਹੋਇਆ, ਮੈਂ ਕੀਤਾ ਮਾੜਾ, ਉਹਦਾ ਨਾਮ ਹੈ YouTube 'ਤੇ ਸੱਚੀ ਬੜੀ ਸੋਹਣੀ, ਰੋਮਾਂਟਿਕ Song ਹੀ ਉਹ ਉਹ ਵੀ ਪੰਜਾਬੀ ਵਿੱਚ ਹੀ ਉਹ ਕੀਤਾ। ਉਹ ਮੈਂ ਪੁੱਠਾ ਬਣਾਇਆ ਸੀ ਪਹਿਲਾਂ, ਜਿਵੇਂ ਪੰਜਾਬੀ ਵਿੱਚ ਹੀ, ਅਤੇ ਉਹ ਮੈਨੂੰ ਸਿੱਧਾ ਥੋੜ੍ਹਾ ਕੀਤਾ, ਪਹਿਲਾਂ ਮੈਂ ਪੁੱਠਾ ਉਹਨੂੰ ਫਨੀ ਬਣਾਇਆ ਸੀ ਅਤੇ ਕੀਤਾ ਮੈਂ ਇੱਕ ਗਾਣਾ ਕੀਤਾ। ਅਤੇ ਹੋਰ ਅੱਗੋਂ ਬਸ ਇਹੀ ਕਿ ਅੱਗੋਂ ਕਰੀ ਜਾਊਂਗਾ, ਹਾਰ ਤਾਂ ਨਹੀਂ ਮੰਨੂਗਾ। ਬਾਕੀ ਹੁਣ ਮੈਂ ਲਾਈਵ ਸ਼ੋਟ ਵਾਲੇ ਕੰਮ ਸ਼ੁਰੂ ਕੀਤਾ ਹੈ ਕਿ ਕੁਛ ਵੀ ਬੀਟ ਲਾਉਂਦਾ ਮੈਂ YouTube ਦੀ ਫਰੀ ਮਿਊਜ਼ਿਕ, ਅਤੇ ਜੋ ਉਸੇ ਟਾਈਮ ਕ੍ਰੀਏਟ ਹੁੰਦਾ ਮੇਰੇ ਦਿਮਾਗ 'ਚ, ਉਹ ਮੈਂ ਲਫ਼ਜ਼ਾਂ ਤੋਂ ਬਿਆਨ ਕਰ ਦੇਣਾ। ਉਹ ਮੈਨੂੰ ਆਪ ਨਹੀਂ ਯਾਦ ਹੁੰਦਾ ਮੈਂ ਵੀਡੀਓ 'ਚ ਕੀ ਕੀ ਕਰ ਛੱਡਿਆ, ਉਹ ਵੀ ਮੈਨੂੰ ਨਹੀਂ ਪਤਾ ਹੈਗਾ।
ਤਾਂ ਇਹ ਸੀ ਜੀ ਮਨਜੀਤ, ਜੋ ਕਿ ਗਾਇਕੀ ਨੂੰ ਬੜਾ ਪਸੰਦ ਕਰਦੇ ਹਨ, ਗਾਇਕ ਬਣਨਾ ਚਾਹੁੰਦੇ ਹਨ। ਗਾਂਧੀ ਨਗਰ ਕੈਂਪ ਬਟਾਲਾ ਦੇ ਇਹ ਵਸਨੀਕ ਹਨ। ਸਾਡੇ ਚੈਨਲ ਵੱਲੋਂ ਢੇਰ ਸਾਰੀਆਂ ਦੁਆਵਾਂ ਇਹਨਾਂ ਵਾਸਤੇ ਕਿ ਇਹ ਭਵਿੱਖ ਵਿੱਚ ਜੋ ਵੀ ਬਣਨਾ ਚਾਹੁੰਦੇ ਉਹ ਬਣਨ। ਕਾਫੀ ਅੱਛੀ ਗਾਇਕੀ ਕਰਦੇ ਹਨ। ਅੱਜ ਇਹਨਾਂ ਦਾ ਗਲਾ ਕਾਫੀ ਖਰਾਬ ਸੀ, ਪਰ ਇਹਨਾਂ ਫਿਰ ਵੀ ਸਾਡੇ ਚੈਨਲ ਨੂੰ ਇੱਕ ਇੰਟਰਵਿਊ ਦਿੱਤੀ ਹੈ, ਬੜੀਆਂ ਚੁਲਬੁਲੀਆਂ ਗੱਲਾਂ ਕੀਤੀਆਂ ਹਨ। ਵੇਖਦੇ ਰਹੋ ਚੈਨਲ ਦਾ R N news.